ਆਏ ਦਿਨ ਹੀ ਅਸੀਂ ਸੁਣਦੇ ਰਹਿੰਦੇ ਹਾਂ ਕਿ ਜਾਨਵਰਾਂ ਦੇ ਕਰਕੇ ਹਾਦਸੇ ਹੁੰਦੇ ਰਹਿੰਦੇ ਹਨ। ਹੁਣ ਇੱਕ ਅਜਿਹਾ ਹੀ ਸਾ- ਮਾਮਲਾ ਗੜਸ਼ੰਕਰ ਤੋਂ ਸਾਹਮਣੇ ਆਇਆ ਹੈ। ਪੂਰਾ ਮਾਮਲਾ ਕੀ ਹੈ?
ਜੀ, ਬੜਾ ਹੀ ਮੰਦਭਾਗਾ ਮਾਮਲਾ ਹੈ, ਸੁਣ ਕੇ ਬੜੀ ਮਨ ਨੂੰ ਸੱਟ ਵੱਜਦੀ ਹੈ। ਤੁਸੀਂ ਜਿਵੇਂ ਕਿਹਾ ਕਿ ਆਏ ਦਿਨ ਹਾਦਸੇ ਹੁੰਦੇ ਰਹਿੰਦੇ, ਬਿਲਕੁਲ ਸਹੀ ਗੱਲ ਹੈ। ਮੇਰਾ ਖਿਆਲ ਤਕਰੀਬਨ ਦਸ ਬਾਰਾਂ ਖਬਰਾਂ ਤਾਂ ਇਸ ਪੂਰੇ ਵਿਸ਼ੇ ਉੱਤੇ ਮੈਂ ਹੀ ਪੇਸ਼ ਕਰ ਚੁੱਕਾ, ਕਿਉਂਕਿ ਸਾਡੇ ਤੋਂ ਕਾਊ ਸੈਸ ਦੇ ਨਾਮ ਤੇ ਕਰੋੜਾਂ ਦਾ ਟੈਕਸ ਬਟੋਰਿਆ ਜਾਂਦਾ, ਹਰ ਸਾਲ ਕਰੋੜਾਂ ਦਾ ਟੈਕਸ ਬਟੋਰਿਆ ਜਾਂਦਾ। ਲੇਕਿਨ ਅਸੀਂ ਬੜੀ ਵਾਰ ਦੇਖਦੇ ਹਾਂ, ਅਸੀਂ Nawanshahr ਵਿੱਚ ਹੀ ਵੱਖੋ ਵੱਖ ਅਗਰ ਮਾਰਗਾਂ ਤੇ ਚਲੇ ਜਾਈਏ, ਬਹੁਤ ਸਾਰੇ ਅਵਾਰਾ ਲੋਕ, ਅਵਾਰਾ ਕਹਿੰਦੇ ਲੇਕਿਨ ਮੈਂ ਬੇਸਹਾਰਾ ਕਹਿੰਦਾ, ਬੇਸਹਾਰਾ ਪਸ਼ੂ ਘੁੰਮਦੇ ਆ, ਜਿਨ੍ਹਾਂ ਨੂੰ ਨਹੀਂ ਪਤਾ ਉਹ ਰੋਡ ਕ੍ਰਾਸ ਕਰਨ ਲੱਗੇ ਗੱਡੀਆਂ ਅੱਗੇ ਆ ਜਾਂਦੇ ਆ ਔਰ ਬਹੁਤ ਸਾਰੇ ਹਾਦਸੇ ਵਾਪਰ ਜਾਂਦੇ ਔਰ ਕਈ ਵੇਲੇ ਹਾਦਸੇ ਜਾਨਲੇਵਾ ਵੀ ਹੁੰਦੇ, ਜਿਵੇਂ ਇਹ ਹਾਦਸਾ ਹੋਇਆ। ਤਾਂ ਇਹ ਪਿਓ ਪੁੱਤ ਗੱਡੀ ਵਿੱਚ ਸਵਾਰ ਸਨ, Alto ਗੱਡੀ ਵਿੱਚ ਸਵਾਰ ਸਨ। ਲੜਕੇ ਦਾ ਨਾਮ ਕਰਨ ਦੱਸਿਆ ਜਾ ਰਿਹਾ ਔਰ ਉਸਦੇ ਪਿਤਾ ਦਾ ਨਾਮ ਦੱਸਿਆ ਜਾ ਰਿਹਾ ਕਿ ਰਕੇਸ਼, ਜੋ ਹੁਣ ਇਸ ਜਹਾਨ ਨੂੰ ਅਲਵਿਦਾ ਕਹਿ ਗਏ ਆ। ਸਵੇਰੇ ਚਾਰ ਵਜੇ ਗੜ੍ਹਸ਼ੰਕਰ ਤੋਂ ਕਾਨਪੁਰ ਖੂਹੀ ਵੱਲੋਂ ਜਾ ਰਹੇ ਸੀ ਤੇ ਅੱਡੇ ਦੇ ਨਜ਼ਦੀਕ, ਕਾਨਪੁਰ ਖੂਹੀ ਦੇ ਅੱਡੇ ਦੇ ਨਜ਼ਦੀਕ ਉਹ ਜਦ ਜਾ ਰਹੇ ਸੀ, ਦੇਖੋ ਆਪਣੇ ਮੂੰਹ ਧਿਆਨ ਜਾ ਰਹੇ ਸੀ, ਸਵੇਰੇ ਚਾਰ ਵਜੇ ਦਾ ਸਮਾਂ ਸੀ, ਉਦੋਂ ਰਸ਼ ਨਹੀਂ ਹੁੰਦਾ, ਟ੍ਰੈਫਿਕ ਨਹੀਂ ਹੁੰਦਾ, ਬੰਦਾ ਗੱਡੀ ਆਪਣੀ ਇੱਕ ਮਜ਼ੇ ਨਾਲ ਚਲਾ ਰਿਹਾ ਹੁੰਦਾ ਕਿ ਟ੍ਰੈਫਿਕ ਨਹੀਂ ਆ, ਔਰ ਯਕਦਮ ਹੀ ਜਿਹੜੀ ਆ ਦੱਸਿਆ ਜਾ ਰਿਹਾ ਕਿ ਅਵਾਰਾ ਪਸ਼ੂ ਉਹਨਾਂ ਦੀ ਗੱਡੀ ਅੱਗੇ ਆ ਜਾਂਦਾ ਹੈ ਔਰ ਉਹਨੂੰ ਬਚਾਉਣ ਦੇ ਚੱਕਰ ਵਿੱਚ, ਹੁਣ ਜੇ ਕੋਈ ਗੱਡੀ ਚਲਾ ਰਿਹਾ ਉਹਦੀ ਕੋਸ਼ਿਸ਼ ਤਾਂ ਇਹੀ ਹੁੰਦੀ ਨਾ ਕਿ ਜੇ ਕੋਈ ਸਾਹਮਣੇ ਤੋਂ ਆ ਰਿਹਾ ਉਹਨੂੰ ਬਚਾ ਲਿਆ ਜਾਵੇ, ਉਹਨੂੰ ਬਚਾਉਣ ਦੇ ਚੱਕਰ 'ਚ ਗੱਡੀ ਜਿਹੜੀ ਘੁੰਮ ਜਾਂਦੀ ਹੈ, ਗੱਡੀ ਦਾ ਬੈਲੈਂਸ ਵਿਗੜ ਜਾਂਦਾ, ਸੰਤੁਲਨ ਵਿਗੜਦਾ, ਗੱਡੀ ਜਾ ਕੇ ਦਰਖਤ ਨਾਲ ਟਕਰਾਉਂਦੀ ਹੈ ਔਰ ਬੜੀ ਹੀ ਮੰਦਭਾਗੀ ਗੱਲ ਹੈ, ਪੈਸੰਜਰ ਸੀਟ ਤੇ ਬੈਠੇ ਹੋਏ ਰਕੇਸ਼ ਜੀ, ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਕਰਨ ਜਿਹੜਾ ਆ ਉਹ ਇਸ ਹਾਦਸੇ 'ਚ ਬਚਤਾ ਜਾਂਦਾ, ਲੇਕਿਨ ਉਹਨੂੰ ਸੱਟ ਅਜਿਹੀ ਲੱਗੀ ਆ ਜਿਹਦੀ ਭਰਪਾਈ ਨਹੀਂ ਹੋ ਸਕਦੀ, ਮਤਲਬ ਜਿਹਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਵੇ। ਔਰ ਆਪਣੇ ਕੰਮ ਤੇ ਜਾ ਰਿਹਾ ਸੀ, ਕਿਸੇ ਨਿੱਜੀ ਕੰਮ ਤੇ ਜਾ ਰਹੇ ਸੀਗੇ, ਯਕਦਮ ਪਸ਼ੂ ਅੱਗੇ ਆ ਜਾਂਦਾ। ਤਾਂ ਅਸੀਂ ਤਾਂ ਇੱਥੇ ਹੀ ਕਹਿਣਾ ਚਾਹੂੰਗੇ ਕਿ ਅਵਾਰਾ ਪਸ਼ੂ ਜਿਹੜੇ ਆ ਉਹਦੇ ਨਾਮ ਤੇ ਕਰੋੜਾਂ ਦਾ ਟੈਕਸ ਬਟੋਰਿਆ ਜਾਂਦਾ, ਪਰ ਇਹ ਹਾਦਸੇ ਨਾ ਹੋਣ ਉਹਦੇ ਲਈ ਵੀ ਸਟੈਪ ਚੱਕਣੇ ਚਾਹੀਦੇ। ਇਹ ਨਹੀਂ ਕਿ ਇਕੱਲਾ ਟੈਕਸ ਲੈ ਲਓ, ਉਹ ਫੈਸਿਲਿਟੀ ਵੀ ਮਿਲਣੀ ਚਾਹੀਦੀ ਆ।
ਜੀ।
ਹੁਣ ਇੱਦਾਂ ਦੇ ਬੜੇ ਹਾਦਸੇ ਹੋ ਜਾਂਦੇ ਆ, ਅਸੀਂ ਬੜੀ ਵਾਰ ਪੇਸ਼ ਕਰ ਚੁੱਕੇ ਹਾਂ, ਕਦੀ ਬਲਾਚੌਰ ਤੋਂ ਪੇਸ਼ ਕੀਤਾ, ਕਦੀ Nawanshahr ਤੋਂ ਪੇਸ਼ ਕੀਤਾ, ਕਦੀ ਗੜ੍ਹਸ਼ੰਕਰ ਰੋਡ ਤੋਂ ਪੇਸ਼ ਕੀਤਾ। ਜ਼ਰੂਰੀ ਨਹੀਂ ਹੈ ਕਿ ਹਰ ਵਾਰੀ ਹਾਦਸਿਆਂ ਵਿੱਚ ਬੰਦਿਆਂ ਦੀ ਜਾਨ ਜਾਂਦੀ ਹੈ, ਕਈ ਵੇਲੇ ਜਿਹੜੇ ਅਵਾਰਾ ਪਸ਼ੂ ਹੁੰਦੇ ਉਹਨਾਂ ਦੀ ਜਾਨ ਚਲੇ ਜਾਂਦੀ ਹੈ, ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਆ। ਪਰ ਉਹਨਾਂ ਜਿਹੜੇ ਪਸ਼ੂ ਜ਼ਖਮੀ ਹੁੰਦੇ ਆ ਜਾਂ ਜਿਨ੍ਹਾਂ ਦੇ ਕਰਕੇ ਹਾਦਸੇ ਵਾਪਰਦੇ ਆ, ਉਹਨਾਂ ਨੂੰ ਤਾਂ ਨਹੀਂ ਪਤਾ ਨਾ ਕਿ ਉਹਨਾਂ ਦੇ ਨਾਮ ਤੇ ਕਰੋੜਾਂ ਦਾ ਟੈਕਸ ਬਟੋਰਿਆ ਜਾ ਰਿਹਾ, ਤਾਂ ਫੈਸਿਲਿਟੀ ਵੀ ਮਿਲਣੀ ਚਾਹੀਦੀ ਹੈ। ਲੇਕਿਨ ਇੱਥੇ ਸਾਨੂੰ ਪਰਿਵਾਰ ਨਾਲ ਹਮਦਰਦੀ ਹੈ ਔਰ ਅਸੀਂ ਬੜਾ ਹੀ ਵਿਰਲਾਪ ਕਰਦੇ ਹਾਂ ਕਿ ਇੱਕ ਨੌਜਵਾਨ ਲੜਕਾ ਜਿਹਦੇ ਸਿਰ ਤੋਂ ਉਸਦੇ ਪਿਤਾ ਦਾ ਸਾਇਆ ਉੱਠ ਗਿਆ, ਤਾਂ ਇਹ ਬੜੀ ਹੀ ਮੰਦਭਾਗੀ ਗੱਲ।
ਆਏ ਦਿਨ ਹੀ ਅਸੀਂ ਸੁਣਦੇ ਰਹਿੰਦੇ ਹਾਂ ਕਿ ਜਾਨਵਰਾਂ ਦੇ ਕਰਕੇ ਹਾਦਸੇ ਹੁੰਦੇ ਰਹਿੰਦੇ ਹਨ। ਹੁਣ ਇੱਕ ਅਜਿਹਾ ਹੀ ਸਾ- ਮਾਮਲਾ ਗੜਸ਼ੰਕਰ ਤੋਂ ਸਾਹਮਣੇ ਆਇਆ ਹੈ। ਪੂਰਾ ਮਾਮਲਾ ਕੀ ਹੈ?
ਜੀ, ਬੜਾ ਹੀ ਮੰਦਭਾਗਾ ਮਾਮਲਾ ਹੈ, ਸੁਣ ਕੇ ਬੜੀ ਮਨ ਨੂੰ ਸੱਟ ਵੱਜਦੀ ਹੈ। ਤੁਸੀਂ ਜਿਵੇਂ ਕਿਹਾ ਕਿ ਆਏ ਦਿਨ ਹਾਦਸੇ ਹੁੰਦੇ ਰਹਿੰਦੇ, ਬਿਲਕੁਲ ਸਹੀ ਗੱਲ ਹੈ। ਮੇਰਾ ਖਿਆਲ ਤਕਰੀਬਨ ਦਸ ਬਾਰਾਂ ਖਬਰਾਂ ਤਾਂ ਇਸ ਪੂਰੇ ਵਿਸ਼ੇ ਉੱਤੇ ਮੈਂ ਹੀ ਪੇਸ਼ ਕਰ ਚੁੱਕਾ, ਕਿਉਂਕਿ ਸਾਡੇ ਤੋਂ ਕਾਊ ਸੈਸ ਦੇ ਨਾਮ ਤੇ ਕਰੋੜਾਂ ਦਾ ਟੈਕਸ ਬਟੋਰਿਆ ਜਾਂਦਾ, ਹਰ ਸਾਲ ਕਰੋੜਾਂ ਦਾ ਟੈਕਸ ਬਟੋਰਿਆ ਜਾਂਦਾ। ਲੇਕਿਨ ਅਸੀਂ ਬੜੀ ਵਾਰ ਦੇਖਦੇ ਹਾਂ, ਅਸੀਂ Nawanshahr ਵਿੱਚ ਹੀ ਵੱਖੋ ਵੱਖ ਅਗਰ ਮਾਰਗਾਂ ਤੇ ਚਲੇ ਜਾਈਏ, ਬਹੁਤ ਸਾਰੇ ਅਵਾਰਾ ਲੋਕ, ਅਵਾਰਾ ਕਹਿੰਦੇ ਲੇਕਿਨ ਮੈਂ ਬੇਸਹਾਰਾ ਕਹਿੰਦਾ, ਬੇਸਹਾਰਾ ਪਸ਼ੂ ਘੁੰਮਦੇ ਆ, ਜਿਨ੍ਹਾਂ ਨੂੰ ਨਹੀਂ ਪਤਾ ਉਹ ਰੋਡ ਕ੍ਰਾਸ ਕਰਨ ਲੱਗੇ ਗੱਡੀਆਂ ਅੱਗੇ ਆ ਜਾਂਦੇ ਆ ਔਰ ਬਹੁਤ ਸਾਰੇ ਹਾਦਸੇ ਵਾਪਰ ਜਾਂਦੇ ਔਰ ਕਈ ਵੇਲੇ ਹਾਦਸੇ ਜਾਨਲੇਵਾ ਵੀ ਹੁੰਦੇ, ਜਿਵੇਂ ਇਹ ਹਾਦਸਾ ਹੋਇਆ।
ਤਾਂ ਇਹ ਪਿਓ ਪੁੱਤ ਗੱਡੀ ਵਿੱਚ ਸਵਾਰ ਸਨ, Alto ਗੱਡੀ ਵਿੱਚ ਸਵਾਰ ਸਨ। ਲੜਕੇ ਦਾ ਨਾਮ ਕਰਨ ਦੱਸਿਆ ਜਾ ਰਿਹਾ ਔਰ ਉਸਦੇ ਪਿਤਾ ਦਾ ਨਾਮ ਦੱਸਿਆ ਜਾ ਰਿਹਾ ਕਿ ਰਕੇਸ਼, ਜੋ ਹੁਣ ਇਸ ਜਹਾਨ ਨੂੰ ਅਲਵਿਦਾ ਕਹਿ ਗਏ ਆ। ਸਵੇਰੇ ਚਾਰ ਵਜੇ ਗੜ੍ਹਸ਼ੰਕਰ ਤੋਂ ਕਾਨਪੁਰ ਖੂਹੀ ਵੱਲੋਂ ਜਾ ਰਹੇ ਸੀ ਤੇ ਅੱਡੇ ਦੇ ਨਜ਼ਦੀਕ, ਕਾਨਪੁਰ ਖੂਹੀ ਦੇ ਅੱਡੇ ਦੇ ਨਜ਼ਦੀਕ ਉਹ ਜਦ ਜਾ ਰਹੇ ਸੀ, ਦੇਖੋ ਆਪਣੇ ਮੂੰਹ ਧਿਆਨ ਜਾ ਰਹੇ ਸੀ, ਸਵੇਰੇ ਚਾਰ ਵਜੇ ਦਾ ਸਮਾਂ ਸੀ, ਉਦੋਂ ਰਸ਼ ਨਹੀਂ ਹੁੰਦਾ, ਟ੍ਰੈਫਿਕ ਨਹੀਂ ਹੁੰਦਾ, ਬੰਦਾ ਗੱਡੀ ਆਪਣੀ ਇੱਕ ਮਜ਼ੇ ਨਾਲ ਚਲਾ ਰਿਹਾ ਹੁੰਦਾ ਕਿ ਟ੍ਰੈਫਿਕ ਨਹੀਂ ਆ। ਔਰ ਯਕਦਮ ਹੀ ਜਿਹੜੀ ਆ ਦੱਸਿਆ ਜਾ ਰਿਹਾ ਕਿ ਅਵਾਰਾ ਪਸ਼ੂ ਉਹਨਾਂ ਦੀ ਗੱਡੀ ਅੱਗੇ ਆ ਜਾਂਦਾ ਹੈ ਔਰ ਉਹਨੂੰ ਬਚਾਉਣ ਦੇ ਚੱਕਰ ਵਿੱਚ, ਹੁਣ ਜੇ ਕੋਈ ਗੱਡੀ ਚਲਾ ਰਿਹਾ ਉਹਦੀ ਕੋਸ਼ਿਸ਼ ਤਾਂ ਇਹੀ ਹੁੰਦੀ ਨਾ ਕਿ ਜੇ ਕੋਈ ਸਾਹਮਣੇ ਤੋਂ ਆ ਰਿਹਾ ਉਹਨੂੰ ਬਚਾ ਲਿਆ ਜਾਵੇ, ਉਹਨੂੰ ਬਚਾਉਣ ਦੇ ਚੱਕਰ 'ਚ ਗੱਡੀ ਜਿਹੜੀ ਘੁੰਮ ਜਾਂਦੀ ਹੈ, ਗੱਡੀ ਦਾ ਬੈਲੈਂਸ ਵਿਗੜ ਜਾਂਦਾ, ਸੰਤੁਲਨ ਵਿਗੜਦਾ, ਗੱਡੀ ਜਾ ਕੇ ਦਰਖਤ ਨਾਲ ਟਕਰਾਉਂਦੀ ਹੈ। ਔਰ ਬੜੀ ਹੀ ਮੰਦਭਾਗੀ ਗੱਲ ਹੈ, ਪੈਸੰਜਰ ਸੀਟ ਤੇ ਬੈਠੇ ਹੋਏ ਰਕੇਸ਼ ਜੀ, ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਕਰਨ ਜਿਹੜਾ ਆ ਉਹ ਇਸ ਹਾਦਸੇ 'ਚ ਬਚਤਾ ਜਾਂਦਾ, ਲੇਕਿਨ ਉਹਨੂੰ ਸੱਟ ਅਜਿਹੀ ਲੱਗੀ ਆ ਜਿਹਦੀ ਭਰਪਾਈ ਨਹੀਂ ਹੋ ਸਕਦੀ। ਮਤਲਬ ਜਿਹਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਵੇ। ਔਰ ਆਪਣੇ ਕੰਮ ਤੇ ਜਾ ਰਿਹਾ ਸੀ, ਕਿਸੇ ਨਿੱਜੀ ਕੰਮ ਤੇ ਜਾ ਰਹੇ ਸੀਗੇ, ਯਕਦਮ ਪਸ਼ੂ ਅੱਗੇ ਆ ਜਾਂਦਾ। ਤਾਂ ਅਸੀਂ ਤਾਂ ਇੱਥੇ ਹੀ ਕਹਿਣਾ ਚਾਹੂੰਗੇ ਕਿ ਅਵਾਰਾ ਪਸ਼ੂ ਜਿਹੜੇ ਆ ਉਹਦੇ ਨਾਮ ਤੇ ਕਰੋੜਾਂ ਦਾ ਟੈਕਸ ਬਟੋਰਿਆ ਜਾਂਦਾ, ਪਰ ਇਹ ਹਾਦਸੇ ਨਾ ਹੋਣ ਉਹਦੇ ਲਈ ਵੀ ਸਟੈਪ ਚੱਕਣੇ ਚਾਹੀਦੇ। ਇਹ ਨਹੀਂ ਕਿ ਇਕੱਲਾ ਟੈਕਸ ਲੈ ਲਓ, ਉਹ ਫੈਸਿਲਿਟੀ ਵੀ ਮਿਲਣੀ ਚਾਹੀਦੀ ਆ।
ਜੀ।
ਹੁਣ ਇੱਦਾਂ ਦੇ ਬੜੇ ਹਾਦਸੇ ਹੋ ਜਾਂਦੇ ਆ, ਅਸੀਂ ਬੜੀ ਵਾਰ ਪੇਸ਼ ਕਰ ਚੁੱਕੇ ਹਾਂ, ਕਦੀ ਬਲਾਚੌਰ ਤੋਂ ਪੇਸ਼ ਕੀਤਾ, ਕਦੀ Nawanshahr ਤੋਂ ਪੇਸ਼ ਕੀਤਾ, ਕਦੀ ਗੜ੍ਹਸ਼ੰਕਰ ਰੋਡ ਤੋਂ ਪੇਸ਼ ਕੀਤਾ। ਜ਼ਰੂਰੀ ਨਹੀਂ ਹੈ ਕਿ ਹਰ ਵਾਰੀ ਹਾਦਸਿਆਂ ਵਿੱਚ ਬੰਦਿਆਂ ਦੀ ਜਾਨ ਜਾਂਦੀ ਹੈ, ਕਈ ਵੇਲੇ ਜਿਹੜੇ ਅਵਾਰਾ ਪਸ਼ੂ ਹੁੰਦੇ ਉਹਨਾਂ ਦੀ ਜਾਨ ਚਲੇ ਜਾਂਦੀ ਹੈ, ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਆ। ਪਰ ਉਹਨਾਂ ਜਿਹੜੇ ਪਸ਼ੂ ਜ਼ਖਮੀ ਹੁੰਦੇ ਆ ਜਾਂ ਜਿਨ੍ਹਾਂ ਦੇ ਕਰਕੇ ਹਾਦਸੇ ਵਾਪਰਦੇ ਆ, ਉਹਨਾਂ ਨੂੰ ਤਾਂ ਨਹੀਂ ਪਤਾ ਨਾ ਕਿ ਉਹਨਾਂ ਦੇ ਨਾਮ ਤੇ ਕਰੋੜਾਂ ਦਾ ਟੈਕਸ ਬਟੋਰਿਆ ਜਾ ਰਿਹਾ। ਤਾਂ ਫੈਸਿਲਿਟੀ ਵੀ ਮਿਲਣੀ ਚਾਹੀਦੀ ਹੈ। ਲੇਕਿਨ ਇੱਥੇ ਸਾਨੂੰ ਪਰਿਵਾਰ ਨਾਲ ਹਮਦਰਦੀ ਹੈ ਔਰ ਅਸੀਂ ਬੜਾ ਹੀ ਵਿਰਲਾਪ ਕਰਦੇ ਹਾਂ ਕਿ ਇੱਕ ਨੌਜਵਾਨ ਲੜਕਾ ਜਿਹਦੇ ਸਿਰ ਤੋਂ ਉਸਦੇ ਪਿਤਾ ਦਾ ਸਾਇਆ ਉੱਠ ਗਿਆ, ਤਾਂ ਇਹ ਬੜੀ ਹੀ ਮੰਦਭਾਗੀ ਗੱਲ।